ਭਾਏ ਲਾਇਆ ਹੋਰ ਕਰਿਆ ਹਾਂ ਅੰਦਰ ਵਿੱਚ ਕਰਿਆ ਹਾਂ ਅੰਦਰ ਵਿੱਚ ਆ ਟੋਚਨ ਵਾਲਾ ਪਾਇਆ ਹਾਂ ਅੰਦਰ ਵਿੱਚ ਸੁਰੇਸ਼ਰ ਵੇਲੋ ਗੱਡੀ ਟਾਪ ਮਾਡਲ ਜੇ ਆ ਗੱਡੀ ਟਾਪ ਮਾਡਲ ਬਿਲਕੁਲ ਟਾਪ ਜੇ ਆ ਵੇਲੋ ਆਟੋ ਆਲੀ ਐਸਐਕਸ ਆਪਸ਼ਨਲ ਗੱਡੀ ਜੇ ਠੀਕ ਆ ਆ ਵੀ ਰਿਆਣਿਆਂ ਵਾਲਾ ਵੀ ਖੋਤੇਲ ਖਲੋਤੇ ਜੀ ਹਰਿਆਣਾਂ ਵਾਲਾ ਵੀਰ ਜੇ ਆ ਟੋਕ ਵੀਰ ਲਾ ਕੇ ਵਿਖਾਈ ਵੇਚੇ ਤੇ ਲੱਗੀ ਕਿ ਨਹੀਂ ਲੱਗਦੀ ਵੇਖਾਂ ਹੀ ਲਾਈ ਆ ਸੁਰੇਸ਼ਰ ਇਹ ਬਹੁਤ ਤੁਹਾਡੀ ਤੂੰ ਹਾਸਮੈਂਟ ਕੀਤਾ ਜੇ ਮੇਰੇ ਨਾਲ ਜਿਹੜਾ ਕਿ ਤੂੰ ਮੈਨੂੰ ਕਿਹਾ ਨਹੀਂ ਲੱਗੀ ਨਾ ਪ੍ਰੋਪਰ ਲੱਗੀ ਵੀਰੇ ਲੱਗੀ ਆ ਪ੍ਰੋਪਰ ਤੇ ਸੁਰੇਸ਼ਰ ਤੂੰ ਹੀ ਹੁਣ ਵੇਚ ਲਿਓ ਆਪਣਾ ਹਿਸਾਬ ਲਾ ਲਿਓ ਕੀ ਤਾਂ ਡਾ ਹੋਣਾ ਜੇ ਹੁਣ ਤਰਨਾ ਮੈਂ ਆ ਵੇਚ ਲਓ ਆ ਵੀਰ ਸਾਰੇ ਖਲੋਤੇ ਜੇ ਤੇ ਸਾਰੇ ਇਹ ਵੀਰੇ ਤੁਹਾਡੇ ਦੇ ਨਾਲ ਬਲੇਵ ਕਰਦੇ ਆ ਕੀ ਤੂੰ ਇਹ ਨਾਲ ਜਿਹੜਾ ਜਿਹੜਾ ਸਮਾਨ ਕੱਢ ਲਿਆ ਗੱਡੀ ਚੋਂ ਕਿਉਂ ਮੇਰੀ ਗੱਡੀ ਵੱਧੀ ਤੁਹਾਡੇ ਕੋਲ ਐਕਸੀਡੈਂਟ ਆ ਰਿਹਾ ਰਿਪੇਅਰ ਹੋਈ ਨਾ ਤੇ ਇਹ ਹਰਿਆਣ ਦੇ ਜਿਹੜੇ ਹੰਦੂ ਨੋਵਲਟੀ ਵਾਲੇ ਆ ਇਹ ਤੁਹਾਡੇ ਤੇ ਬਲੇਵ ਕਰ ਰਹੇ ਆ ਕਿ ਤੂੰ ਇਹ ਚੀਜ਼ ਕੱਢ ਚੁੱਕੇ ਆ ਇਹ ਵੀ ਕਰ ਰਹੇ ਤੁਹਾਡੇ ਤੇ ਬਲੇਵ ਲਾ ਰਹੇ ਆ ਠੀਕ ਆ ਵੀ ਤੁਹਾਡਾ ਹੱਕ ਹੈ ਹੀ ਨਹੀਂ ਉਸ ਤੱਕ ਜਾਣੀ ਨਹੀਂ ਗੱਡੀ ਆ ਵੇਖੋ ਆ ਐਸਐਕਸ ਆਪਸ਼ਨਲ ਗੱਡੀ ਆ ਵੇਖੋ ਆ ਆਪਸ਼ਨਲ ਆ ਆ ਆਪਸ਼ਨਲ ਗੱਡੀ ਬਿਲਕੁਲ ਆ ਆ ਵੇਲਾ ਸੁਰੇਸ਼ ਆ ਵੇਲਾ ਮੈਨੇਜਰ ਨੋਵਲਟੀ ਦੇ ਮੈਨੇਜਰ ਤੂੰ ਬੰਦਿਆਂ ਵਾਲਾ ਕੰਮ ਕਰ ਥੋੜਾ ਵੀਰ ਮੈਂ ਤੁਹਾਨੂੰ ਦੱਸਾਂ ਆ ਲਾਤੀ ਟੋਕ ਲਾਤੀ ਉਹਦੇ ਵਿੱਚ ਲੱਗਦੀ ਬਈ ਜੰਗੀ ਬਲੀ ਦੇਖ ਲਈ ਭਵੇਂ 10 ਗੱਡੀਆਂ ਵਿਖਾੜਾ ਜਿਹਨੂੰ ਮਰਜ਼ੀ ਵਿਖਾੜਾ ਠੀਕ ਹੈ ਨਾ ਮੇਰੇ ਨਾਲ ਜੋ ਤੂੰ ਕੰਮ ਕਰਤਾ ਨਾ ਹੁਣੇ ਇਹ ਤੂੰ ਭੁਗਤੇਗਾ ਤੈਨੂੰ ਮੈਂ ਦੱਸਾਂ ਜੀ ਅਗਲੇ ਬੰਨੇ ਤਾਂ ਦੇਖੋ ਆ ਦੇਖੋ ਜਾ ਰਹੀ ਹੈ ਆ ਦੇਖੋ ਅਗਲੇ ਬੰਨੇ ਕੁਝ ਚੂੜੀ ਨਹੀਂ ਹੈਗੀ ਇਹ ਚੈਸੀ ਵਿੱਚ ਡਿਫੈਕਟ ਆ ਇਹ ਕੰਪਨੀ ਨੇ ਪਿਛੋਂ ਹੀ ਮੈਨੂਫੈਕਚਰਿੰਗ ਡਿਫੈਕਟ ਆ ਅਗਲੇ ਬੰਨੇ ਲਾ ਕੇ ਵਿਖਾਣਾ ਤੁਹਾਨੂੰ ਮੈਂ ਅਗਲੇ ਬੰਨੇ ਆਜੋ ਅਗਲੇ ਬੰਨੇ ਲਾ ਕੇ ਵਿਖਾਈ ਆਪਾਂ ਗੱਡੀ ਤੁਹਾਨੂੰ ਅਗਲੇ ਬੰਨੇ ਵੀ ਲੱਗ ਗਿਆ ਬਖਾਨੇ ਇਹ ਵੀ ਹੈਗਾ ਜੇ ਆ ਵੇਖੋ ਆ ਲੱਗ ਗਿਆ ਪੂਰਾ ਆ ਆ ਦੇਖੋ ਆ ਪੂਰਾ ਲੱਗ ਰਿਹਾ ਆ ਵੇਖੋ ਅੱਗੇ ਲੱਗ ਜਾਂਦਾ ਪਿੱਛੇ ਨਹੀਂ ਲੱਗਦਾ ਆ ਵੇਖੋ ਤੁਹਾਡੇ ਸਾਹਮਣੇ ਆ ਵੇ ਲੋ ਕਿ ਚੱਲੋ ਇਹਨੂੰ ਖਿੱਚ ਕੇ ਵੇਖ ਲੋ ਲੱਗ ਕੇ ਉੱਤਰਿਆ ਵਾ ਅੱਗੇ ਪਿੱਛੇ ਲੈਣੀ ਨਾਲੇ ਬਿਲਕੁਲ ਵੀ ਪਿੱਛੇ ਵੱਡੀ ਵੱਡੀ ਗਲਤੀ ਸੇਫਟੀ ਪੁਆਇੰਟ ਆ ਮੈਂ ਟਾਪ ਮਾਡਲ ਗੱਡੀ ਲਈਤੀ ਆ ਟਾਪ ਮਾਡਲ ਸ਼ੇਅਰ ਬੈਗਜ਼ ਦੇ ਵਿੱਚ ਸ਼ੇਅਰ ਬੈਗਜ਼ ਇੱਥੇ ਬੰਦਾ ਕੁਛ ਕੋ ਹੋ ਨਹੀਂ ਸਕਦਾ ਪਟੇ ਨਾਲ ਕਿੰਨੀ ਤਗੜੀ ਸੇਫਟੀ ਫਲਾ ਪੁਆਇੰਟ ਇਹਨਾਂ ਨੇ ਛੱਡਤਾ ਵਾ ਆਵਲਾ ਬਾਕੀ ਸੇਫਟੀ ਪੁਆਇੰਟ ਦੇ ਦਿੱਤੇ ਆ ਜਿਹੜਾ ਇੱਕ ਮੇਜਰ ਸੇਫਟੀ ਪੁਆਇੰਟ ਉਹ ਤੇ ਤਾਂ ਹੀ ਨਹੀਂ ਇਹਨਾਂ ਨੇ ਕੱਢ ਲਿਆ ਦੂਜੀ ਕੰਪਨੀ ਦੇ ਬਲੇਵ ਕਰੀ ਜਾ ਰਹੇ ਆ ਕਿ ਦੂਜੀ ਕੰਪਨੀ ਵਾਲੇ ਗੱਡੀ ਦੂਜੀ ਦੂਜੀ ਕੰਪਨੀ ਵਾਲੇ ਬਲੇਵ ਕਰ ਰਹੇ ਕਿ ਉਹਨੂੰ ਸਮਾਰਟ ਕਰ ਲਿਆ ਟਾਟਾ ਇਹੋ ਜੇ ਕੰਮ ਕਰ ਰਹੇ ਹਾਂਜੀ ਭਾਜੀ ਕੀ ਨਾ ਜੀ ਆਪਣਾ ਮਰਾਣਾ ਨਿੱਕੀ ਸੁਦਾ ਭਾਜੀ ਕਿੱਥੋਂ ਤੇ ਰਹਿਣ ਵਾਲੇ ਜੀ ਮੈਂ ਤਰਨਧਾਂ ਦਾ ਰਹਿਣ ਵਾਲਾ ਸਿੱਕੀ ਮਸਲਾ ਕੀ ਹੈ ਜਿਹੜਾ ਏਜੰਸੀ ਦੇ ਬਾਹਰ ਖੜੇ ਜੀ ਮੈਂ ਭਾਜੀ ਅੰਮ੍ਰਿਤਸਰੋਂ ਗੱਡੀ ਖਰੀਦ ਲਈ 22 ਤਰੀਕ ਨੂੰ ਫ फेब्रुवारी 2023 ਨੂੰ ਗੱਡੀ ਖਰੀਦੀ ਆ ਤੇ ਆ 7 ਤਰੀਕ ਨੂੰ ਪਰਸੋ ਚੌਥ ਮੈਂ ਮੈਰਿਜ ਤੇ ਜਾ ਰਿਹਾ ਸੀ ਤੇ ਮੇਰੇ ਦੋਸ ਦਾ ਮੈਨੂੰ ਫੋਨ ਆਇਆ ਕਿ ਮੇਰੀ ਗੱਡੀ ਖਰਾਬ ਹੋ ਗਈ ਤਾਂ ਤੂੰ ਟੋ ਕਰ ਲੈ ਮੇਰੀ ਗੱਡੀ ਮੈਂ ਉਹਦੀ ਗੱਡੀ ਨੂੰ ਟੋ ਹਕਲਾਤੀ ਇਹ ਨੋਵਲਟੀ ਤੋਂ ਖਰੀਦੀ ਆ ਸਰ ਕਿਹੜੀ ਜਗ੍ਹਾ ਇਹ ਅੰਮ੍ਰਿਤਸਰ ਤੇ ਜੀਟੀ ਰੋਡ ਤੇ ਆ ਤੇ ਮੇਰਾ ਫਰੈਂਡ ਦਾ ਫੋਨ ਆਇਆ ਕਿ ਗੱਡੀ ਖਰਾਬ ਹੋ ਗਈ ਤੇ ਤੂੰ ਟੋ ਕਰ ਲੈ ਮੈਂ ਟੋਲ ਹੀ ਪਹੁੰਚਿਆ ਮੈਂ ਆਪਣੇ ਫਰੈਂਡ ਦੀ ਹੈਲਪ ਕਰਨੀ ਸੀ ਤੇ ਉਹਦੇ ਗੱਡੀ ਨੂੰ ਮੈਂ ਸਾਰਾ ਟੋ ਵਾਲਾ ਜੋ ਵੀ ਸਿਸਟਮ ਉਹਦਾ ਟੋਕਲਾ ਸਾਰਾ ਕੁਝ ਲਾਤਾ ਮੈਂ ਉਹਦੀ ਗੱਡੀ ਨੂੰ ਲਾਤਾ ਟੋਵ ਵਾਲਾ ਸੰਗਲ ਵੀ ਬਣ ਲਿਆ ਸਾਰਾ ਕੁਝ ਕਰ ਲਿਆ ਜਦੋਂ ਸਰ ਮੈਂ ਆਪਣੀ ਗੱਡੀ ਨੂੰ ਟੋਕਲਾ ਲਾਣ ਲੱਗਾਣਾ ਤੇ ਉਹਦੇ ਵਿੱਚ ਮੈਨੂਫੈਕਚਰਿੰਗ ਡਿਫੈਕਟ ਆ ਕਿ ਉਹਦੀ ਚੈਸੀ ਦੇ ਜਿਹੜਾ ਬੈਕ ਸਾਈਡ ਚੈਸੀ ਹੁੰਦੀ ਆ ਉਹਦੇ ਵਿੱਚ ਇੱਕ ਸਕਰੂ ਹੀ ਨਹੀਂ ਹੈਗਾ ਜਿੰਨਾ ਆ ਵਾਲਾ ਆ ਜਿਹੜੀ ਆ ਸਕਰੂ ਕੱਸ ਸਕੀ ਆ ਆਪਾਂ ਤੇ ਉਹ ਹੁਣ ਵੈਲਡਿੰਗ ਹੋ ਕੇ 파ਟ ਹੋਣਾ ਵਾ ਉਹਦਾ ਉਹਦਾ ਵੈਲਡਿੰਗ ਤੋਂ ਬਿਨਾ ਸੋਲੂਸ਼ਨ ਨਹੀਂ ਹੈਗਾ ਜੇ ਵੈਲਡਿੰਗ ਹੁੰਦੀ ਮੇਰੀ ਗੱਡੀ ਮੇਰੀ ਗੱਡੀ ਦਾ 3-4 ਲੱਖ ਰੁਪਇਆ ਰੇਟ ਵੀ ਡਿੱਗ ਰਿਹਾ ਵਾ ਕੰਸੀ ਤੇ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਗਾਲ ਸਰ ਸੁਰੇਸ਼ ਕੁਮਾਰ ਹੈਗਾ ਮੈਨੇਜਰ ਉਹ ਮੈਨੇਜਰ ਨੇ ਮੇਨਾਂ ਮੈਨੂੰ ਵਿਖਾਈ ਗੱਡੀ ਉਹ ਮੰਨ ਗਿਆ ਕਿ ਇਹਦੇ ਵਿੱਚ ਮੈਨੂਫੈਕਚਰਿੰਗ ਡਿਫੈਕਟ ਆ ਬਟ ਉਹਨੂੰ ਮੈਂ ਜਦੋਂ ਅਗਲੇ ਦਿਨ ਫੋਨ ਲਾਇਆ ਤੇ ਅਗਲੇ ਦਿਨ ਮੈਨੂੰ ਕਹਿੰਦਾ ਕਿ ਮੈਂ ਚਾਰ ਗੱਡੀਆਂ ਖਲਾ ਚੁੱਕਾ ਵਾਂ ਤੇ ਚਾਰ ਗੱਡੀਆਂ ਵਿੱਚ ਸਾਰਿਆਂ 'ਚ ਇਹੀ ਪ੍ਰੋਬਲਮ ਆ ਰਹੀ ਆ ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਫੋਟੋ ਬਾ ਦੇ ਯਾਰ ਤੂੰ ਤੂੰ ਫੋਟੋ ਬਾ ਮੈਨੂੰ ਸਬੂਤ ਪਾ ਤੇ ਮੈਂ ਹਰਿਆਣ ਵਾਲਿਆਂ ਤੋਂ ਕਿਹਾ ਤੇ ਮੈਂ ਹਰਿਆਣ ਵਾਲਿਆਂ ਨੂੰ ਕਿਹਾ ਜਿਹੜੇ ਹਰਿਆਣ ਵਾਲਿਆਂ ਤੋਂ ਕਿਹਾ ਤੇ ਉਹਨਾਂ ਨੂੰ ਮੈਂ ਕਿਹਾ ਕਿ ਪਹਿਲਾਂ ਤੇ ਸਾਰੇ ਇਹਨਾਂ ਨੇ ਇਹ ਇਹ ਵੀ ਬਲੇਬ ਉਹਨਾਂ ਦੇ ਲਾਇਆ ਕੀ ਹਰਿਆਣ ਵਾਲਿਆਂ ਦੇ ਬਲੇਬ ਲਾਇਆ ਕਿ ਸਰ ਤੁਹਾਡਾ ਨਾ ਜਦੋਂ ਤੁਹਾਡੀ ਗੱਡੀ ਥੋੜੀ ਜਿਹੀ ਲੱਗੀ ਸੀ ਨਾ ਜਦੋਂ ਤੁਹਾਡਾ ਬੰਪਰ ਪਿਆ ਸੀ ਨਵਾਂ ਉਦੋਂ ਹਰਿਆਣ ਵਾਲਿਆਂ ਨੇ ਤੁਹਾਡਾ ਸਮਾਨ ਇਹਦੇ ਵਿੱਚੋਂ ਕੱਢ ਲਿਆ ਵਾ ਉਹ ਵੈਲਡਿੰਗ ਵਾਲਾ ਸਮਾਨ ਕੱਢ ਲਿਆ ਮੈਂ ਯਾਰ ਇਹਨਾਂ ਨੂੰ ਮੈਂ ਕਿਹਾ ਮੈਂ ਵੈਲਡਿੰਗ ਵਾਲਾ ਸਮਾਨ ਦੇ ਕੋਈ ਕੱਢ ਨਹੀਂ ਸਕਦਾ ਗੱਡੀ ਵਿੱਚੋਂ ਆਹ ਰੋਬ ਲਾਈ ਜਾਂਦੇ ਆ ਕਹਿੰਦਾ ਮੈਂ ਤੇ ਤੁਹਾਡੀ ਗੱਡੀ ਚੋਂ ਨਾ ਸਮਾਨ ਕੱਢ ਲਿਆ ਵਾ ਮੈਂ ਕਿਹਾ ਅੱਛਾ ਤੇ ਮੈਂ ਨਾ ਫਿਰ ਜਦੋਂ ਮੇਰਾ ਮੈਨੇਜਰ ਨਾਲ ਗੱਲ ਹੋਈ ਤੇ ਮੈਨੇਜਰ ਕਹਿੰਦਾ ਮੈਂ ਚਾਰ ਗੱਡੀਆਂ ਖੋਲ ਕੇ ਵੇਚ ਲੀਆਂ ਵਾ ਤੇ ਮੈਂ ਉਸੇ ਟਾਈਮ ਰੀਸੈਂਟਲੀ ਉਸੇ ਵੇਲੇ ਹੀ ਮੈਂ ਹਰਿਆਣ ਵਾਲਿਆਂ ਕੋ ਗੱਡੀ ਲੈ ਕੇ ਗਿਆ ਉੱਥੇ ਮੈਂ ਵੀਡੀਓ ਬਣਾਈ ਸੇਮ ਮੇਰੇ ਨਾਲ ਦੀ ਕ੍ਰੇਟਾ ਐਸ ਐਕਸ ਆਪਸ਼ਨਲ ਖੜੀ ਹੋਈ ਸੀ ਉੱਥੇ ਉਹਦੀ ਮੈਂ ਗੱਡੀ ਦੀ ਵੀਡੀਓ ਬਣਾਈ ਟੋ ਹੁੱਕ ਲਾ ਕੇ ਵਿਖਾਈ ਉੱਥੇ ਉੱਥੇ ਲੱਗ ਗਈ ਫਿਰ ਮੈਂ ਮੈਨੇਜਰ ਨੂੰ ਵੀ ਫੋਟੋ ਭਾਈ ਕਿ ਤੂੰ ਮੇਰੇ ਨਾਲ ਮੈਂਟਲੀ ਹਰਾਸਮੈਂਟ ਕਰ ਰਿਹਾ ਤੂੰ ਮੈਂਟਲੀ ਹਰਾਸਮੈਂਟ ਮੇਰਾ ਤੂੰ ਦਿਮਾਗ ਮੇਰੇ ਦਿਮਾਗ ਦੇ ਨਾਲ ਤੂੰ ਖੇਡਦਾ ਪਿਆ ਕਿਉਂਕਿ ਮੈਂ ਇਹਦੀ 20000 ਰੁਪਿਆ ਕਿਸ਼ਤ ਤਾਰਦਾ ਮੈਂ ਇੱਕ ਮਿਹਨਤ ਨਹੀਂ ਕਰਕੇ ਤਾਰਦਾ ਨਾ ਇਹ ਸਰ 20 ਲੱਖ ਦੀ 19 ਲੱਖ ਦੀ ਗੱਡੀ ਆ 19 ਲੱਖ ਦੀ ਗੱਡੀ ਏ 19 ਲੱਖ ਦੀ ਗੱਡੀ ਤੁਹਾਨੂੰ ਆਪਸ਼ਨਾਂ ਨਹੀਂ ਪੁਰੀਆਂ ਦਿੱਤੀਆਂ ਨਹੀਂ ਸਰ ਇਹ ਵੇਖੋ ਐਡਾ ਸੇਫਟੀ ਵਾਲਾ ਪੁਆਇੰਟ ਤੇ ਦਿੱਤਾ ਹੀ ਨਹੀਂ ਉਤੋਂ ਰਾਸਮੈਂਟ ਕਰ ਰਿਹਾ ਏ ਵੀ ਇੱਕ ਜੰਸੀ ਦੂਜੀ ਜੰਸੀ ਤੋਂ ਹੋਰ ਦਾਦੀ ਏਜੰਸੀ ਨੇ ਕੰਡ ਲਿਆ ਉਹ ਉਹਨਾਂ ਨੇ ਕੰਡ ਲਿਆ ਹਰਿਆਣ ਵਾਲਿਆਂ ਹਰਿਆਣ ਵਾਲਿਆਂ ਦੇ ਨਾਮ ਲਾ ਰਿਹਾ ਆਰਿਆਨ ਆਰਿਆਨ ਉਹ ਸਰ ਤਰਨਧਾਨ ਐ ਐਕਚੁਅਲੀ ਤਰਨਧਾਨ ਮੇਰੀ ਸਰਵਿਸ ਨੂੰ ਨਹੀਂ ਨਾ ਗੱਡੀ ਕਿਉਂਕਿ ਲੱਗ ਕੇ ਮੈਨੂੰ ਉਹ ਪੈਂਦੇ ਆ ਸਰਵਿਸ ਉਹ ਕਰਦੇ ਮ ਤੇ ਕੋਈ ਪਰਚੇਸ ਕੀਤੀ ਤੁਹਾਨੂੰ ਦੱਸਿਆ ਹੀ ਮਤਲਬ ਕੀ ਕਿਲ ਹੋਜੀ ਕੀ ਨਹੀਂ ਲੱਗਦੀ ਕੀ ਲੱਗਦੀ ਆ ਨਹੀਂ ਨਹੀਂ ਕੁਛ ਨਹੀਂ ਦੱਸਿਆ ਸਰ ਐਕਚੁਅਲੀ ਪਤਾ ਕੀ ਗੱਲ ਆ ਜਦੋਂ ਗੱਡੀ ਨਵੀਂ ਆਂਦੀ ਨਾ ਜਦੋਂ ਟਰੱਕ ਚ ਉਤਰਦੀ ਆ ਉਹਦੀ ਗੱਡੀ ਦੀ ਪੀਡੀਆਈ ਹੁੰਦੀ ਆ ਤੇ ਇਹਨਾਂ ਨੇ ਪੀਡੀਆਈ ਨਹੀਂ ਕੀਤੀ ਗੱਡੀ ਦੀ ਪੀਡੀਆਈ ਨਹੀਂ ਕੀਤੀ ਇਹਨਾਂ ਨੇ ਗੱਡੀ ਮਤਲਬ ਮੈਨੂੰ ਪੀਡੀਆਈ ਤੋਂ ਬਿਨਾ ਗੱਡੀ ਦੇ ਦਿੱਤੀ ਇਹਨਾਂ ਨੇ ਐਡੇ ਜਾਂਚ ਨਹੀਂ ਕੀਤੀ ਇਹਨਾਂ ਨੇ ਗੱਡੀ ਦੀ ਸਰ ਮੈਨੂੰ ਤੇ ਮੈਂ ਉਹਦੋਂ ਦੇ ਮੈਨੂੰ ਅਚਾਨਕ ਪਤਾ ਲੱਗਿਆ ਨਹੀਂ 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 ਇਹ ਗੱਲ ਤਾਂ ਕੀ ਰਣੀ ਸੀ ساری ਉਮਰ ਕੀ ਪਤਾ ਮੇਰਾ ਕਿਤੇ ਜ਼ਿਆਦਾ ਘਟਾ ਹੋ ਜਾਂਦਾ ਕਿਦੇ ਉਥੇ ਮੈਨੂੰ ਕਿਤੇ ਮੈਂ ਦੂਰ ਝਾੜੇ ਬੈਠਾ ਹਾਂ ਨਾ ਜਾਂ ਕਿਤੇ ਜੰਮੂ ਜੰਮੂ ਨਾ ਜਾਂ ਦਿੱਲੀ ਹੋ ਨਾ ਉਥੇ ਮੈਨੂੰ ਆ ਚੀਜ਼ ਦੀ ਲੋੜ ਪੈਣ ਦੀ ਤੇ ਮੈਂ ਕੀ ਉਹ ਕਰਨਾ ਸੀ ਮੈਂ ਦੱਸੋ ਹਾਂ ਤੇ ਮੈਂ ਚਲੋ ਲੋਕਲ ਸੀ ਤਰਨਤਾਨ ਵਿੱਚ ਹੀ ਮੈਂ ਆਪਣੇ ਫਰੈਂਡ ਦੀ ਗੱਡੀ ਟੋਕ ਕਰਨ ਗਿਆ ਹਾਂ ਬਟ ਮੈਂ ਅਜੇ ਦਿੱਲੀ ਵਗੈਰਾ ਸਾਈਡ ਵੱਲੋਂ ਨਾ ਤੇ ਉਧਰ ਮੈਨੂੰ ਕੀ ਮੇਰੇ ਤੇ ਬੀਤ ਨਹੀਂ ਦੱਸੋ ਇਹ ਗੱਲ ਦਾ ਜਵਾਬ ਦੇਣਾ ਹੈ ਮੈਨੂੰ ਮੈਨੂੰ ਮੰਗ ਹੀ ਆ ਗਈ ਇਹ ਜਵਾਬ ਦੇਣ ਪਹਿਲਾਂ ਤੇ ਕਿੰਨੀਆਂ ਗੱਡੀਆਂ ਨੇ ਖੋਲੀਆਂ ਵਾ ਜੇ ਇਹਨਾਂ ਨੇ ਖੋਲੀਆਂ 23 23 ਮਾਡਲ ਗੱਡੀਆਂ ਖੋਲੀਆਂ ਵੀ ਆ ਤੇ ਇਹ ਗੱਡੀਆਂ ਸਾਰੀਆਂ ਹੀ ਵਾਸ ਮੰਗਾਣ ਉਹਨਾਂ ਨੂੰ ਉਹਨਾਂ ਦਾ ਕੰਪੋਜੀਸ਼ਨ ਦੇਣ ਜੋ ਵੀ ਉਹਨਾਂ ਦੇ ਪੈਸੇ ਬੰਦੇ ਆ ਜਾਂ ਉਹਨਾਂ ਦੀਆਂ ਗੱਡੀਆਂ ਨਵੀਆਂ ਦੇਣ ਹਰ ਇੱਕ ਕਸਟਮਰ ਨੇ ਜਿਹੜੇ ਕਸਟਮਰ ਨੇ 20 ਲੱਖ ਦੀ ਗੱਡੀ ਲਈਤੀ ਹੋਊਗੀ ਉਹ ਉਹ ਗੱਡੀ ਨੂੰ ਵੈਲਡਿੰਗ ਨਹੀਂ ਕਰਾ ਸਕਦਾ ਜੀ ਜੀ ਉਹ ਤੁਹਾਡੀ ਮੰਗ ਨਹੀਂ ਮੰਨਦੇ ਨਹੀਂ ਗੱਡੀ ਦਾ ਕੁਝ ਹੁੰਦਾ ਤੇ ਤੁਹਾਡੇ ਵੱਲੋਂ ਕੀ ਅਗਲਾ ਸਟੈਪ ਹੋਏਗਾ ਮੈਂ ਸਰ ਕੰਜ਼ਿਊਮਰ ਕੋਰਟ ਤੇ ਜਾਊਂਗਾ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਇਹਨਾਂ ਦੀ ਦਰਖਾਸਤ ਵੀ ਦਊਂਗਾ ਐਸਐਸਪੀ ਸਾਹਿਬ ਨੂੰ ਦੇਣੀ ਪਵੇ ਦਰਖਾਸਤ ਐਸਐਸਪੀ ਸਾਹਿਬ ਨੂੰ ਦਊਂਗਾ ਜਿੱਥੇ ਵੀ ਮੇਰੇ ਕੋ ਹੁੰਦਾ ਕਿਉਂਕਿ ਮੇਰੇ ਬਹੁਤ ਮੈਂ ਮਿਹਨਤ ਕਰਕੇ ਗੱਡੀ ਲਈਤੀ ਆ ਬੜਾ ਸਟਰਗਲ ਕਰਕੇ ਇਹ ਬਹੁਤ ਸਟਰਗਲ ਦੇ ਨਾਲ ਲਈਤੀ ਗੱਡੀ ਮੈਂ ਬਹੁਤ ਸਟਰਗਲ ਕੀਤਾ ਇਹਦੇ ਲਈ ਬਹੁਤ ਸਟਰਗਲ ਆ ਮੈਂ ਇਹਦੀਆਂ ਇਨਸਟਾਲਮੈਂਟਸ ਵੀ ਭਰਦਾ ਵਾਂ ਤੇ ਮੈਂ ਬੜੀ ਮੁਸ਼ਕਲਾਂ ਭਰਦਾ ਵਾਂ ਜਦੋਂ ਨਾ ਇਨਸਟਾਲਮੈਂਟ ਆਣੀ ਆਂਦੀ ਨਾ ਦੀ 22 ਤਰੀਕ ਨੂੰ ਮੈਰੀ ਉਦਨ ਮੇਰੇ ਕੋ ਕਿਤੇ ਫੜ ਕੇ ਪੈ ਹੈ ਕਹੇ ਵਲੇ ਕਿਤੇ ਫੜ ਕੇ ਪੈ ਹੈ ਮੈਨੂੰ ਇਨਸਟਾਲਮੈਂਟ ਤਾਰਨੀ ਪੈਂਦੀ ਹੈ ਮਤਲਬ ਮੈਂ ਇਨਾ ਔਖਾ ਹੋ ਕੇ ਦੇਣਾ ਵਾਂ ਤੇ ਗੱਡੀ ਚਲਾ ਜੇ ਮੇਰੀ ਗੱਡੀ 'ਚ ਇਹੋ ਜਿਹਾ ਇਸ਼ੂ ਆ ਗਿਆ ਇਹਨਾਂ ਦਾ ਸੋਲਵ ਕਰਕੇ ਦੇਣਾ ਇਹਨਾਂ ਦਾ ਫਰਜ਼ ਆ ਤੇ ਇਹਨਾਂ ਨੂੰ ਕਰਕੇ ਦੇਣਾ ਪੈਣਾ ਵਾ ਤੇ ਜੇ ਨਾ ਕਰਕੇ ਦੇਣਗੇ ਫਿਰ ਮੈਂ ਜਿੱਥੇ ਮਰਜ਼ੀ ਸੁਪਰੀਮ ਕੋਰਟ ਜਾਣਾ ਪਵੇ ਹਾਈ ਕੋਰਟ ਜਾਣਾ ਪਵੇ ਮੈਂ ਜਾਣ ਲਈ ਤਿਆਰ ਆ ਮੈਨੂੰ ਮੇਰਾ ਇਨਸਾਫ ਮਿਲਣਾ ਚਾਹੀਦਾ ਗੱਡੀ ਦਾ ਮੇਰੀ ਗੱਡੀ ਬਿਲਕੁਲ ਜਿੱਦਾਂ ਏਜੰਸੀ 'ਚ ਭੜਕਿਆਂ ਦੀ ਉਦਾਂ ਹੀ ਬਣਾ ਕੇ ਭਾਵੇਂ ਪਿੱਛੇ ਭੇਜਦੇ ਨੇ ਭਾਵੇਂ ਜੋ ਮਰਜ਼ੀ ਕਰਨ ਮੈਨੂੰ ਨਵੀਂ ਗੱਡੀ ਦੇਣ ਮੈਨੂੰ ਏਜੰਸੀ ਵੱਲੋਂ ਉਹ ਚੀਜ਼ ਹੋਣੀ ਚਾਹੀਦੀ ਆ ਮੇਰੀ ਗੱਡੀ ਦੇ ਮਾੜਾ ਵੀ ਵੈਲਡਿੰਗ ਦਾ ਨਿਸ਼ਾਨ ਨਹੀਂ ਹੋਣਾ ਕੰਪਨੀ ਫਿਟਿੰਗ ਹੋਣੀ ਚਾਹੀਦੀ ਸਰ ਗੱਡੀ ਸਰ ਆਪਣਾ ਨਾਮ ਮੇਰਾ ਨਾਮ ਸੁਦੇਸ਼ ਸਰੀਕਾ ਤੁਹਾਡੇ ਉੱਤੇ ਰੋਪ ਲਗਾਏ ਜਾ ਰਹੇ ਹੈ ਕਿ ਇੱਕ ਗੱਡੀ ਲੈ ਕੇ ਗਏ 20 ਲੱਖ ਦੀ ਗੱਡੀ ਉਹ ਕਹਿੰਦੇ ਬਸ ਟੋ ਕਰਨ ਵਾਲੀ ਚੀਜ਼ ਨਹੀਂ ਲੱਗ ਰਹੀ ਇੰਸਟਾਲ ਨਹੀਂ ਹੋ ਰਹੀ ਵਿੱਚ ਉਹ ਕਹਿੰਦੇ 20 ਲੱਖ ਦਾ ਮੇਨਾ ਧੋਖਾ ਹੋ ਗਿਆ ਜੀ ਫਰੰਟ ਤੇ ਦੇ ਹੈਗਾ ਕੰਪਨੀ ਨਾਲ ਪ੍ਰੋਵੀਜ਼ਨ ਬੈਕ ਸਾਈਡ ਤੇ ਨਹੀਂ ਹੋ ਜਾਈ ਉਹ ਕੰਪਨੀ ਵੱਲੋਂ ਨਹੀਂ ਆਈ ਉਹਨਾਂ ਦਾ ਕੰਪਨੀ ਦਾ ਸਾਡੀ ਗੱਲ ਚੱਲ ਰਹੀ ਹੈ ਉਹਨਾਂ ਨੇ ਕਾਨੂੰਨ ਤੱਕ ਆਪਾਂ ਨੂੰ ਦੇਣਾ ਹੈ ਲਿਖਤੀ ਜਾਂ ਗੁਝ ਵੀ ਦੇਣੀ ਆਪਾਂ ਕਸ਼ਮਾ ਨੂੰ ਪ੍ਰੋਵਾਈਡ ਕਰ ਦਾਂਗੇ ਕਹ ਰਹੇ ਕਿ ਪਿੱਛੇ ਨਹੀਂ ਆਇਆ ਪਿੱਛੋਂ ਨਹੀਂ ਹੁੰਦਾ ਉਹ ਕਹਿੰਦੇ ਕਿ ਮੈਂ ਆਪਣੇ ਮਾਡਲ ਦੇ ਵਿੱਚ ਲਗਾ ਕੇ ਵੇਖੀ ਬਾਕੀ ਗੱਡੀਆਂ ਚ ਲੱਗ ਕੇ ਸਿਰਫ ਮੇਰੇ ਪੀਸ ਦੇ ਵਿੱਚ ਲੱਗਦਾ 2023 ਮਾਡਲ ਦੇ ਵਿੱਚ ਨਹੀਂ ਆਇਆ ਕੁਝ ਗੱਡੀਆਂ ਦੇ ਵਿੱਚ ਆਪਾਂ ਜਿਹੜਾ ਵੇਖਿਆ ਹੈ ਬਾਕੀ ਜਿਹੜਾ ਉਹ ਕੰਪਨੀ ਜਦੋਂ ਸਾਨੂੰ ਕੋਈ ਰਿਵਾਰਡ ਦਿੰਦੀ ਆ ਆਪਾਂ ਇਹਨਾਂ ਨੂੰ ਅੱਗੇ ਜਿਹੜਾ ਟੈਕਨੀਕਲੀ ਪਰ ਜਿਹੜਾ ਸਭ ਪਿੱਛੇ ਉਹਨਾਂ ਨੇ ਸਪੋਰਟ ਛੱਡਾਇਆ ਹੌਲ ਦਿੱਤਾ ਆਇਆ ਉਹਦੇ ਵਿੱਚ ਉਹ ਕੀ ਜਾਂਦੀ ਨਹੀਂ ਲੇਕਿਨ ਪੁਆਇੰਟ ਹੀ ਨਹੀਂ ਹੈਗਾ ਇਸ ਤਰ੍ਹਾਂ ਕਿ ਹਾਂ ਅਗਰ ਕੋਈ ਕਸਟਮਰ ਲਗਵਾਉਣਾ ਚਾਵੇ ਉਹਦੇ ਵਾਸਤੇ ਉਹਨਾਂ ਪ੍ਰਵੀਜ਼ਨ ਦਿੰਦੀ ਹੈ ਠੀਕ ਹੈ ਨੀ ਜੋ ਤੇ ਉਧਰੋਂ ਤਾਂ ਕਰਕੇ ਆਏਗਾ ਇਹੋ ਉਹ ਗਿੰਦਗੀ ਜਦੋਂ ਮੈਂ ਗੱਲ ਕੀਤੀ ਉਹ ਕਹਿੰਦੇ ਆ ਕਿ ਦੂਸਰੀ ਨਾਲ ਕੰਪਨੀ ਰਕੱਢ ਰਹੇ ਕਹਿੰਦੇ ਕੰਪਨੀ ਫਿਟਿੰਗ ਆ ਉਹ ਕਹਿੰਦੇ ਕਿ ਤੁਹਾਡੀ ਆਗਰਨ ਮੋਟਰਸ ਨੇ ਕੱਢ ਲਿਆ ਜਿਹੜੀ ਤਰ੍ਹਾਂ ਦੇ ਵਿੱਚ ਉਹ ਕਹਿੰਦਾ ਜੀ ਇਹ ਨਹੀਂ ਕਿਹਾ ਹੈ ਜੀ ਉਹ ਕਹਿੰਦੇ ਕਿ ਤੁਸੀਂ ਸਰਵਿਸ ਕਾਲਾਂ ਨਹੀਂ ਭੇਜ ਕਹਿੰਦੇ ਮੁੱਛੀ ਆ ਗਿਆ ਹੈ ਹੀ ਨਹੀਂ ਹੈ ਜੀ ਇਹ ਕੱਢ ਕਿੱਦਾਂ ਲਏਗਾ ਇਹ ਕਿਹਾ ਕਹਿੰਦੇ ਕਿ ਤੁਸੀਂ ਕਿਹਾ ਹੈ ਹੀ ਨਹੀਂ ਜੀ ਨਹੀਂ ਇਹ ਚੀਜ਼ ਫਿਰ ਕੰਪਨੀ ਫਿਟਡ ਨਹੀਂ ਹੁੰਦੀ ਅਸੀਂ ਗੱਡੀ ਦਾ ਰਿਕਾਰਡ ਦੇਖਿਆ ਸੀ ਉਹਦਾ ਕਲੇਮ ਹੋਇਆ ਸੀ ਅਸੀਂ ਉਹਦੇ ਦੇਖਣਾ ਸਾਡਾ ਫਰਜ਼ ਆ ਜੀ ਅੱਜ ਕਲੇਮ ਹੋਇਆ ਜੀ ਹੁਣ ਤਾਂ ਆਪਾਂ ਵੇਖ ਕੇ ਦੱਸ ਸਕਦੇ ਹਾਂ ਕਿ ਕਲੇਮ ਲਿਆ ਹੈ ਪਿੱਛਾ ਜੀ ਚ ਅਬਾ ਉਹਨਾਂ ਨੂੰ ਪੁੱਛਿਆ ਕਿ ਜਿਆਦਾ ਦਾ ਜਿਹੜਾ ਕੀ ਕੰਮ ਕਰਵਾਇਆ ਤੁਸੀਂ ਉਹ ਕਹਿੰਦੇ ਸੀ ਆਰੇ ਹੰਡਈ ਤੋਂ ਬੰਪਰ ਕੋਆਇਆ ਇਹਦੇ ਚਲੋ ਸਾਡਾ ਫਰਜ਼ ਪੈਂਦਾ ਹੈ ਇਸ ਜੀ ਦੇਖਣਾ ਬਟ ਤੁਹਾਡੇ ਕਹਿੰਦਾ ਮਤਲਬ ਜਿਹੜੀ ਪਿੱਛੇ ਟੋ ਵਾਲੀ ਚੀਜ਼ ਹੈਗੀ ਉਹ ਕੰਪਨੀ ਫ੍ਰੀਟਡ ਨਹੀਂ ਆਉਂਦੀ ਕੰਪਨੀ ਵੱਲੋਂ ਨਹੀਂ ਆਈ ਜੀ ਇਹਦੇ ਵਿੱਚ ਕਾਫੀ ਕੰਪਨੀ ਨੂੰ ਆਪਾਂ ਕੁਝ ਮਾਡਲ ਚ ਨਹੀਂ ਆਉਂਦੇ ਕੁਝ ਆਂਦੀ ਹੈ ਤਾਂ ਕੰਪਨੀ ਪਿੱਛੋਂ ਜਿਹੋ ਜਿਹੜੀਆਂ ਗੱਡੀਆਂ ਆਈ ਉਹੋ ਜਿਹੇ ਦਿੱਤੀ ਗਈ ਉਹਨਾਂ ਨੂੰ ਇਹਨਾਂ ਵੱਲੋਂ ਆਪਾਂ ਭੇਜਿਆ ਹੈਗਾ ਆਪਣਾ ਟੈਕਨੀਕਲ ਸੈਕਸ਼ਨ ਉਹਨਾਂ ਨੂੰ ਕੱਲ ਤੱਕ ਦੱਸਣਗੇ ਜੋ ਵੀ ਆਪਾਂ ਇਹਨਾਂ ਨੂੰ ਆਖੀ ਜੇ ਪਿੱਛੋ ਹੀ ਨਹੀਂ ਆਇਆ ਇਨ ਬਿਲਟ ਹੀ ਨਹੀਂ ਹੈਗਾ ਕੰਪਨੀ ਦੇ ਫੀਚਰਸ 'ਚ ਨਹੀਂ ਹੈਗਾ ਤਾਂ ਫਿਰ ਉਹ ਉਹ ਸਵਾਲ ਹੀ ਬੇਮਾਨਾ ਹੋ ਜਾਂਦਾ ਬਸ ਲੱਗਦਾ ਨਹੀਂ ਫਿਰ ਕੰਪਨੀ ਨੂੰ ਜਿਹੜਾ ਸਪੋਰਟ ਏਰੀਆ ਬੰਦ ਕਰ ਦੇਣਾ ਚਾਹੀਦਾ ਉੱਥੇ ਉਹਨਾਂ ਨੇ ਪ੍ਰੋਪਰ ਉਹ ਜਿਹੜੀ ਪਲੇਸ ਦਿੱਤੀ ਜਗ੍ਹਾ ਦਿੱਤੀ ਹੋਈ ਹੈ ਉਸ ਜਿਹੜੇ ਕਸਟਮਰ ਜਿਹੜੇ ਅੰਦਰ ਆਪਾਂ ਸਾਰਾ ਬਾਦੋਂ ਆਪਾਂ ਇਸ ਚੀਜ਼ ਨੂੰ ਤਿਆਰ ਕਰਕੇ ਅੰਦਰੋਂ ਫਿੱਟ ਨਹੀਂ ਦਿੱਤਾ ਫਾੜ ਨਹੀਂ ਦਿੱਤਾ ਇਹ ਕੋਈ ਟੋਇੰਗ ਵੈਨ ਨਹੀਂ ਹੈਗੀ ਪੈਸੇਂਜਰ ਵਹੀਕਲ ਹੈ ਹੈਨਾ ਕੰਪਨੀ ਨੇ ਪੈਸੇਂਜਰ ਵਹੀਕਲ ਬਣਾਇਆ ਕੰਪਨੀ ਨੇ ਇਸ ਟੋਇੰਗ ਵੈਨ ਨਹੀਂ ਬਣਾਇਆ ਬਸ ਫਿਰ ਕੰਪਨੀ ਨੂੰ ਬੰਦ ਕਰ ਦੇਣਾ ਕੰਪਨੀ ਨੂੰ ਕਿਹਾ ਕਿ ਕੀ ਅਵੇਲੇਬਿਲਟੀ ਹੈਗੀ ਹੈ ਉਹ ਕਹਿਣਗੇ ਹੈਗੀ ਹੈ ਜਾਂ ਨਹੀਂ ਹੈਗੀ ਉਹਨਾਂ ਦਾ ਕੁਐਸਚਨ ਜੋ ਆਏਗਾ ਉਹਨਾਂ ਨੂੰ ਜਵਾਬ ਦੇ ਦਿੱਤਾ ਜਾਏਗਾ ਉਹਨਾਂ ਨੇ ਪ੍ਰੋਵੀਜ਼ਨ ਦਿੱਤੀ ਹੈ ਜੇਕਰ ਕਸਟਮਰ ਆਪਣੀ ਤੌਰ ਤੇ ਲਗਵਾਉਣਾ ਚਾਹਣ ਉਹਦੇ ਵਾਸਤੇ ਪ੍ਰੋਵੀਜ਼ਨ ਦਿੱਤੀ ਹੈ ਨਾ ਉਹ ਠੀਕ ਹੈ ਜੀ ਓਕੇ